ਆ ਜਾਣ। ਅੱਜ ਮਹਾਨ ਬੁਲਾਰੇ ਕਿਸਾਨੀ ਦੇ, ਉਸ ਮਹਾਨ ਯੋਧੇ ਕਬੱਡੀ ਦਾ ਉਹ ਇੱਕ ਚਿਹਰਾ ਜਿਹਨੇ 1.5 ਸਾਲ ਦਿੱਲੀ ਕਿਸਾਨੀ ਸੰਘਰਸ਼ ਦੇ ਉੱਤੇ ਆਪਣੀ ਜ਼ਿੰਦਗੀ ਦਾ 1.5 ਸਾਲ ਗੁਜ਼ਾਰਿਆ। ਮੈਂ ਪ੍ਰੀਤ ਨੂੰ ਵੀ ਬੇਨਤੀ ਕਰੂੰਗਾ, ਆਊਗਾ ਪ੍ਰੀਤ ਲੱਧੂ ਵਾਲਾ। ਔਰ ਕਿੱਥੇ ਆ ਗੱਜਣ ਸਾਡਾ? ਗੱਜਣ ਵੀ ਆਊਗਾ। ਅੱਜ ਰਮਨ ਕਲੇਰ ਨੇ ਫੋਨ ਕਰਕੇ ਆਖਿਆ ਵੀ ਕੱਲ੍ਹ ਸਾਡੇ ਰੁਪਿੰਦਰ ਜਲਾਲ ਦਾ ਹੈਪੀ ਬਰਥਡੇ ਹੈ, ਆਪਾਂ ਅੱਜ ਹੀ ਕੇਕ ਕੱਟ ਕੇ ਤੇ ਮੁਬਾਰਕਬਾਦ ਇਹ ਰੁਪਿੰਦਰ ਵੀਰ ਨੂੰ ਦੇਵਾਂਗੇ। ਸੋ ਆਊਗਾ ਰੁਪਿੰਦਰ ਵੀਰ, ਅੱਜ ਕੇਕ ਕੱਟਿਆ ਜਾਊਗਾ ਜਨਮ ਦਿਨ ਦੇ ਔਰ ਇਸ ਦਿਹਾੜੇ ਤੇ। ਸੋ ਨਾਲ ਹੀ ਸਾਡਾ ਜੇਪੀ ਕਹਾੜ, ਅਮਰਤ ਔਲਖ ਹੋਣੀਂ ਲਾਈਵ ਨੇ, ਜੇਪੀ ਦਾ ਦਿਲ ਹੈ ਅਮਰਤ ਔਲਖ, ਔਰ ਉਹ ਵੀ ਸਾਡਾ ਵੀਰ ਅੱਜ ਲਾਈਵ ਤੱਕ ਰਿਹਾ ਕੈਨੇਡਾ ਦੀ ਧਰਤੀ ਤੋਂ, ਗੱਲਾਂ ਚੱਲਦੀਆਂ। ਮੈਂ ਬੇਨਤੀ ਕਰਦਾ ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ, ਬਾਊ ਔਲਖ ਜੀ ਜਲਦੀ ਆ ਜਾਣਗੇ ਗਰਾਊਂਡ ਦੇ ਵਿੱਚ। ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ, ਚੜ੍ਹਦੀ ਕਲਾ, ਬੋਲੇ ਸੋ ਨਿਹਾਲ। ਰੁਪਿੰਦਰ ਨੂੰ ਲੱਖਾਂ ਵਾਰ ਨਹੀਂ, ਕਰੋੜਾਂ ਵਾਰ ਮੁਬਾਰਕ ਹੈ, ਕਿਉਂਕਿ ਸੋ ਇਹ ਪਿਆਰ ਹੈ, ਇਹ ਮਾਣ ਹੁੰਦਾ ਹੈ। ਇੱਕ ਵਾਰ ਰੁਪਿੰਦਰ ਦੇ ਨਾਂ ਤੇ ਮੈਂ ਚਾਹੂੰਗਾ ਸਾਰੇ ਹੀ ਜ਼ੋਰ ਦੇ ਨਾਲ ਤਾੜੀਆਂ ਮਾਰਨਗੇ। ਰੁਪਿੰਦਰ ਜਲਾਲ, ਪ੍ਰਮਾਤਮਾ ਲੰਮੀਆਂ ਉਮਰਾਂ ਬਖਸ਼ੇ। ਔਰ ਵਧੀਆ ਸੋਚ ਸੋਚੀ ਆ ਸਾਡੇ ਰਮਨ ਕਲੇਰ ਯੂਕੇ ਵਾਲੇ ਨੇ, ਲਾਟ ਜੌਹਲ ਹੋਣਾਂ ਨੇ, ਤੇ ਰੁਪਿੰਦਰ ਦੇ ਨਾਮ ਦਾ ਇੱਕ ਕੇਕ ਲਿਆ ਕੇ ਕੱਟਿਆ ਗਿਆ ਹੈ। ਪ੍ਰਮਾਤਮਾ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਉਧਰ ਮੈਂ ਬੇਨਤੀ ਕਰੂੰਗਾ ਬਾਊ ਭਲਵਾਨ ਦੀ ਟੀਮ ਜਲਦੀ ਗਰਾਊਂਡ ਦੇ ਵਿੱਚ ਰਿਪੋਰਟ ਕਰੇ। ਸਾਰਾ ਧੰਨਵਾਦ ਹੈ।
ਮੈਂ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਸਮੁੱਚੇ ਜਾਗੋਵਾਲ ਬਾਂਗਰ ਨਗਰ ਦਾ ਧੰਨਵਾਦ ਕਰਦਾ ਹਾਂ ਔਰ ਸਾਡੇ ਵੀਰ ਰਮਨ ਕਲੇਰ ਦਾ, ਜਿਨ੍ਹਾਂ ਨੇ ਇਸ ਨਾਚੀਜ਼ ਦਾ ਇਹ ਜਨਮ ਦਿਨ ਮਨਾਇਆ ਹੈ। ਸੋ ਖੇਡ ਕਬੱਡੀ ਕਰਕੇ ਹੈ, ਕਿਉਂਕਿ ਮੇਰਾ ਤੇ ਜ਼ਿਲ੍ਹਾ ਬਠਿੰਡਾ ਹੈ, ਪਰ ਕਬੱਡੀ ਕਰਕੇ ਸਤਿਕਾਰ ਜਿਹੜਾ ਗੁਰਦਾਸਪੁਰ ਦੇ ਵਿੱਚ ਮਿਲ ਰਿਹਾ ਹੈ। ਸੋ ਮੇਰੇ ਵੀਰੋ, ਮੇਰੇ ਲਈ ਇਹ ਬਹੁਤ ਵੱਡੀ ਮੂਮੈਂਟ ਹੈ।